ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel motivated everyday ਦੇ ਵਿੱਚ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਲਾਹੌਰ ਸ਼ਹਿਰ ਨੂੰ ਸਰਾਫ ਤੇ ਵਰ। ਕਾਲੂ, ਚਾਊ, ਗੋਵਿੰਦ, ਮੂਲਾ, ਪਤਾਰੋ, ਹੇਮ, ਛੱਜੂ ਤੇ ਨਿਹਾਲੂ, ਰਾਮੂ, ਤੁਲਸਾ, ਸਾਈ ਦਿੱਤਾ, ਆਕੁਲ ਅਤੇ ਦਾਮੋਦਰ, ਵਿੱਗ ਹਿਮਾਲ, ਭਾਨਾ, ਬੁੱਧੂ, ਛੀਬਾ, ਭਿੱਖਾ ਤੇ ਟੋਡਾ ਪੱਟ, ਇਹ ਸਾਰੇ ਸੁਲਤਾਨਪੁਰ ਦੇ ਵਸਣ ਵਾਲੇ ਸ੍ਰੀ ਗੁਰੂ ਅਰਜਨ ਦੇਵ ਜੀ ਪਾਸ ਆਏ। ਹੱਥ ਜੋੜ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਅਸਾਂ ਸਾਰਿਆਂ ਨੇ ਸ੍ਰੀ ਗੁਰੂ ਅਮਰਦਾਸ ਜੀ ਤੋਂ ਸਿੱਖੀ ਧਾਰਨ ਕੀਤੀ ਸੀ। ਉਹਨਾਂ ਨੇ ਸਾਨੂੰ ਇਹ ਉਪਦੇਸ਼ ਦਿੱਤਾ ਸੀ ਕਿ ਮਿੱਠਾ ਬੋਲਣਾ, ਮਨ ਨੀਵਾਂ ਰੱਖਣਾ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਨਾ ਅਤੇ ਸੂਰਜ ਚੜ੍ਹਨ ਤੱਕ gurbani ਦਾ ਪਾਠ ਕਰਨਾ, ਉਪਰੰਤ ਆਪਣੀ ਕਿਰਤ ਕਰਨੀ। ਸੋ ਅਸੀਂ ਅੱਜ ਤੱਕ ਇਸ ਤਰ੍ਹਾਂ ਹੀ ਕਰਦੇ ਹਾਂ, ਪਰ ਸਾਡੇ ਮਨ ਨੂੰ ਸ਼ਾਂਤੀ ਨਹੀਂ ਹੋਈ। ਸਦਾ ਕਲਪਨਾ ਵਿੱਚ ਹੀ ਲੱਗਾ ਰਹਿੰਦਾ ਹੈ। ਇਸ ਵਾਸਤੇ ਆਪ ਕਿਰਪਾ ਕਰਕੇ ਸਾਨੂੰ ਐਸਾ ਉਪਦੇਸ਼ ਦਿਓ ਜਿਸ ਨਾਲ ਸਾਡੇ ਮਨ ਨੂੰ ਸ਼ਾਂਤੀ ਪ੍ਰਾਪਤ ਹੋ ਜਾਵੇ ਤੇ ਮਨ ਭਟਕਣਾ ਮੁੱਕ ਜਾਵੇ। ਇਹ ਬੇਨਤੀ ਸੁਣ ਕੇ ਗੁਰੂ ਜੀ ਨੇ ਕਿਹਾ, ਜਦ ਤੱਕ ਮਨ ਵਿੱਚੋਂ ਰਜੋ ਗੁਣ ਤੇ ਤਮੋ ਗੁਣ ਦਾ ਤਿਆਗ ਨਾ ਕੀਤਾ ਜਾਵੇ, ਮਨ ਨੂੰ ਸ਼ਾਂਤੀ ਨਹੀਂ ਆ ਸਕਦੀ। ਸਿੱਖਾਂ ਨੇ ਕਿਹਾ, ਮਹਾਰਾਜ, ਇਹਨਾਂ ਗੁਣਾਂ ਦੀ ਪ੍ਰੀਖਿਆ ਅਸੀਂ ਕਿਸ ਤਰ੍ਹਾਂ ਦਈਏ, ਸਾਨੂੰ ਇਹ ਗੱਲ ਸਮਝਾਓ। ਗੁਰੂ ਜੀ ਨੇ ਕਿਹਾ, ਹਿੰਸਾ ਤੇ ਕ੍ਰੋਧ ਤਮੋ ਦੇ ਗੁਣ ਹਨ। ਲੋਭ ਕਰਨਾ ਤੇ ਅਭਿਮਾਨ ਕਰਨਾ ਇਹ ਰਜੋ ਗੁਣ ਦੇ ਗੁਣ ਜਾਣੋ। ਮਿੱਠਾ ਬੋਲਣਾ ਅਤੇ ਨਿਵ ਚੱਲਣਾ ਇਹ ਸ਼ਾਂਤਕੀ ਗੁਣ ਹਨ। ਫਿਰ ਜਿਸ ਖਾਣਾ ਖਾਣ ਨਾਲ ਇਹ ਗੁਣ ਉਤਪੰਨ ਹੁੰਦੇ ਹਨ, ਉਹ ਸੁਣੋ। ਰਾਤ ਦਾ ਬੇਹਾ, ਖੱਟਾ ਤੇ ਚਟਪਟਾ ਭੋਜਨ ਖਾਣਾ, ਬਹੁਤ ਸੌਣਾ, ਪਰਾਈ ਨਿੰਦਿਆ ਕਰਨੀ, ਮੈਲਾ ਵੇਸ ਰੱਖਣਾ, ਭੈੜੀ ਸੰਗਤ ਕਰਨੀ ਅਤੇ ਝੂਠ ਬੋਲਣਾ, ਇਹ ਤਮੋ ਗੁਣ ਦੇ ਸੂਚਕ ਹਨ। ਇਸਤਰੀ ਦਾ ਸਤਿਕਾਰ ਕਰਨਾ, ਆਪਣੀ ਵਡਿਆਈ ਨਾ ਚਾਹੁਣੀ, ਉੱਜਲ ਬਸਤਰ ਪਹਿਨਣੇ, ਇਸ਼ਨਾਨ ਦਾ ਨੇਮੀ ਹੋਣਾ, ਦਾਲ ਚੌਲ ਤੇ ਹੋਰ ਸਵੱਛ ਥੋੜ੍ਹਾ ਭੋਜਨ ਲੋੜ ਤੇ ਭੁੱਖ ਅਨੁਸਾਰ ਖਾਣਾ, ਐਸਾ ਪੁਰਸ਼ ਸਾਤਕੀ ਗੁਣਾਂ ਵਾਲਾ ਹੁੰਦਾ ਹੈ। ਜੇਕਰ ਇੱਕ ਮਨ ਹੋ ਕੇ ਵਕਤਾ ਨੂੰ ਸੁਣ ਕੇ ਉਸਦੀ ਵਿਚਾਰ ਕਰਨ ਵਾਲਾ ਹੋਵੇ ਤਾਂ ਇਹ ਸਾਤਕੀ ਗੁਣ ਜਾਣਨਾ ਕਰੋ। ਜੇਕਰ ਕਦੀ ਮਨ ਟਿਕੇ ਤੇ ਕਦੀ ਨਾ ਟਿਕੇ, ਡੋਲ ਜਾਵੇ, ਇਹ ਰਾਜਸੀ ਗੁਣ ਸਮਝੋ। ਜੇ ਮਨ ਕਦੀ ਟਿਕੇ ਹੀ ਨਾ, ਸ਼ਬਦ ਬਾਣੀ ਦੀ ਸਮਝ ਵੀ ਕੋਈ ਨਾ ਆਵੇ ਤਾਂ ਇਸ ਨੂੰ ਤਾਮਸੀ ਗੁਣ ਜਾਣੋ। ਇੱਕ ਦਿਨ ਸਾਈਂ ਦਿੱਤਾ ਤੇ ਸੈਦੋ ਜੱਟ ਅਤੇ ਲਾਹੌਰ ਦੇ ਹੋਰ ਸਿੱਖ ਮਿਲ ਕੇ ਗੁਰੂ ਅਮਰਦਾਸ ਜੀ ਪਾਸ ਆਏ। ਨਮਸਕਾਰ ਕਰਕੇ ਬੇਨਤੀ ਕੀਤੀ, ਮਹਾਰਾਜ, ਪਹਿਲਾਂ ਜਦ ਇਸ ਸ਼ਹਿਰ ਵਿੱਚ ਗੁਰੂ ਨਾਨਕ ਸਾਹਿਬ ਜੀ ਆਏ ਸਨ ਤਾਂ ਉਹਨਾਂ ਨੇ ਕਸਾਬਪੁਰੇ ਵਿੱਚ ਘੋਰ ਪਾਪ ਹੁੰਦੇ ਵੇਖ ਕੇ ਸ਼ਹਿਰ ਨੂੰ ਇਹ ਸਰਾਪ ਦਿੱਤਾ ਸੀ, ਲਾਹੌਰ ਸਹੁਰ ਜੌਹਰ ਕੌਹਰ ਸਵਾ ਪਹਿਰ, ਗੁਰੂ ਜੀ ਦੇ ਇਹਨਾਂ ਬਚਨਾਂ ਕਰਕੇ ਸਵਾ ਪਹਿਰ ਦਿਨ ਚੜ੍ਹੇ ਤੱਕ ਝਗੜੇ ਹੁੰਦੇ ਰਹਿੰਦੇ ਹਨ। ਕਈ ਇਹਨਾਂ ਝਗੜਿਆਂ ਵਿੱਚ ਮਰ ਜਾਂਦੇ ਹਨ। ਇਹ ਕਹਿਰ ਲੋਕਾਂ ਉੱਤੇ ਜ਼ਹਿਰ ਸਮਾਨ ਵਾਪਰ ਰਿਹਾ ਹੈ। ਲੋਕ ਬਹੁਤ ਦੁਖੀ ਹਨ। ਆਪ ਕਿਰਪਾ ਕਰਕੇ ਇਸ ਸਰਾਪ ਨੂੰ ਮਿਟਾ ਦਿਓ, ਜਿਸ ਨਾਲ ਲੋਕ ਸੁਖੀ ਵਸਣ। ਆਪ ਸਤਸੰਗਤ ਦੀ ਬੇਨਤੀ ਪ੍ਰਵਾਨ ਕਰੋ। ਸਤਿਗੁਰੂ ਅਮਰਦਾਸ ਜੀ ਨੇ ਸੰਗਤ ਦੀ ਬੇਨਤੀ ਪ੍ਰਵਾਨ ਕਰਕੇ ਬਚਨ ਦਿੱਤਾ, ਲਾਹੌਰ ਸ਼ਹਿਰ ਅੰਮ੍ਰਿਤਸਰ ਸਿਫਤੀ ਦਾ ਘਰ, ਅਰਥਾਤ ਲਾਹੌਰ ਸ਼ਹਿਰ ਪਹਿਲਾਂ ਜਿਹੜਾ ਕਹਿਰ ਕਹਿਰ ਦਾ ਅਧਿਕਾਰੀ ਸੀ, ਹੁਣ ਸਤਸੰਗਤ ਦਾ ਪ੍ਰਵਾਹ ਚੱਲਣ ਕਰਕੇ ਸਿਫਤੀ ਦਾ ਘਰ ਹੋ ਜਾਵੇਗਾ। ਇਹ ਪ੍ਰਸੰਗ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਸਾਈਂ ਦਿੱਤੇ ਅਤੇ ਸੈਦੋ ਨੂੰ ਸੁਣਾ ਕੇ ਬੇਨਤੀ ਕੀਤੀ, ਮਹਾਰਾਜ, ਹੁਣ ਆਪ ਜੀ ਸਾਨੂੰ ਲਾਹੌਰ ਦੀ ਸੰਗਤ ਨੂੰ ਕੋਈ ਸ੍ਰੇਸ਼ਟ ਉਪਦੇਸ਼ ਦਿਓ। ਗੁਰੂ ਜੀ ਨੇ ਕਿਹਾ, ਭਾਈ, ਗੁਰੂ ਜੀ ਦੇ ਸ਼ਬਦ ਦੀ ਸਦਾ ਵਿਚਾਰ ਕਰੋ। ਨਿਰਗੁਣ ਤੇ ਸਰਗੁਣ ਨੂੰ ਇੱਕ ਰੂਪ ਜਾਣ ਕੇ ਵਾਹਿਗੁਰੂ ਮੰਤਰ ਦਾ ਜਾਪ ਜਾਪਣਾ ਕਰੋ, ਤੁਹਾਡੇ ਜਨਮ ਮਰਨ ਦੇ ਬੰਧਨ ਟੁੱਟ ਜਾਣਗੇ। ਇੱਕ ਦਿਨ ਨਾਨੂ, ਕਾਲੂ ਅਤੇ ਹਾੜੀ ਨੇ ਗੁਰੂ ਜੀ ਨੂੰ ਆਣ ਕੇ ਮੱਥਾ ਟੇਕ ਕੇ ਬੇਨਤੀ ਕੀਤੀ, ਮਹਾਰਾਜ, ਇਹ ਐਸੇ ਹਨ ਜਿਹੜੇ ਤੁਹਾਡਾ ਉਪਦੇਸ਼ ਪੜ੍ਹ ਸੁਣ ਕੇ ਭਲੇ ਕਰਮਾਂ ਵਿੱਚ ਲੱਗ ਕੇ ਆਪਣਾ ਜਨਮ ਸੁਧਾਰ ਲੈਂਦੇ ਹਨ, ਪਰ ਇੱਕ ਐਸੇ ਹਨ ਜੋ ਪੜ੍ਹ ਸੁਣ ਕੇ ਬੁਰੇ ਕਰਮਾਂ ਵਿੱਚ ਲੱਗ ਜਾਂਦੇ ਹਨ ਅਤੇ ਲੋਕਾਂ ਪਾਸੋਂ ਧਨ ਇਕੱਠਾ ਕਰਦੇ ਹਨ। ਇਹਨਾਂ ਦੀ ਕੀ ਦਸ਼ਾ ਹੁੰਦੀ ਹੈ? ਗੁਰੂ ਜੀ ਨੇ ਕਿਹਾ, ਜਿਹੜੇ ਲੋਕ ਪੜ੍ਹ ਸੁਣ ਕੇ ਆਪਣਾ ਜੀਵਨ ਚੰਗੇ ਕਰਮ ਕਰਕੇ ਬਿਤਾਉਂਦੇ ਹਨ, ਉਹਨਾਂ ਦਾ ਜਨਮ ਮਰਨ ਮਿਟ ਜਾਂਦਾ ਹੈ, ਪਰੰਤੂ ਜਿਹੜੇ ਲੋਕ ਪਾਸੋਂ ਧਨ ਲੋਭ ਦੇ ਕਰਕੇ ਪੜ੍ਹਦੇ ਹਨ ਅਤੇ ਖੋਟੇ ਕਰਮ ਕਰਦੇ ਹਨ ਤੇ ਵਾਹਿਗੁਰੂ ਦਾ ਸਿਮਰਨ ਨਹੀਂ ਕਰਦੇ, ਉਹਨਾਂ ਦੀ ਗੁਰੂ ਸਹਾਇਤਾ ਨਹੀਂ ਕਰਦਾ, ਉਹ ਨਰਕਾਂ ਨੂੰ ਜਾਂਦੇ ਹਨ। ਇੱਕ ਦਿਨ ਸਖਤੂ ਤੇ ਨਿਹਾਲੂ ਆਗਰੇ ਦੇ ਰਹਿਣ ਵਾਲੇ ਗੁਰੂ ਜੀ ਦੇ ਦਰਸ਼ਨ ਕਰਨ ਆਏ। ਨਮਸਕਾਰ ਕਰਕੇ ਬੇਨਤੀ ਕੀਤੀ, ਮਹਾਰਾਜ, ਕਰਮ ਕਾਂਡੀ ਬ੍ਰਾਹਮਣ ਕਹਿੰਦੇ ਹਨ ਕਿ ਨਿੱਤ ਕਰਮ, ਤਰਪਣ, ਗਾਇਤਰੀ ਸੰਧਿਆ, ਪੂਜਾ, ਇਸ਼ਨਾਨ, ਪਿੱਤਰਾਂ ਦੇ ਸਰਾਧ ਕਰਨੇ ਅਤੇ ਅੰਨ ਦਾਨ ਕਰਨਾ ਆਦਿ ਸ਼ੁਭ ਕਰਮ ਕਰਨ ਤੋਂ ਬਿਨਾਂ ਕੋਈ ਗਤੀ ਨਹੀਂ ਪਾਉਂਦਾ। ਆਪ ਕਿਰਪਾ ਕਰਕੇ ਦੱਸੋ ਕਿ ਅਸੀਂ ਇਹਨਾਂ ਦੋਹਾਂ ਵਿੱਚੋਂ ਕਿਹੜੀ ਗੱਲ ਨੂੰ ਧਾਰਨ ਕਰੀਏ, ਨਿੱਤ ਕਰਮ ਨੂੰ ਕਿ ਗਿਆਨ ਨੂੰ? ਗੁਰੂ ਜੀ ਨੇ ਕਿਹਾ, ਜਿਸ ਤਰ੍ਹਾਂ ਇੱਕ ਦਲਾਲ ਦੋਹਾਂ ਧਿਰਾਂ ਵਿੱਚ ਸੌਦਾ ਕਰਾ ਦਿੰਦਾ ਹੈ, ਤਿਵੇਂ ਹੀ ਸਤਿਨਾਮ ਦਾ ਬੜਾ ਮਹਾਤਮ ਹੈ, ਇਹ ਦੋਹਾਂ ਦੀ ਗਤੀ ਕਰ ਦਿੰਦਾ ਹੈ। ਗਿਆਨੀ ਦੇ ਸਦਾ ਹੀ ਸਹਾਈ ਰਹਿੰਦਾ ਹੈ, ਉਸ ਦੇ ਗਿਆਨ ਨੂੰ ਦ੍ਰਿੜ ਰੱਖਦਾ ਹੈ ਅਤੇ ਅਬ੍ਰਹਮ ਦੀ ਬਿਰਤੀ ਕਦੀ ਭੁੱਲਣ ਨਹੀਂ ਦਿੰਦਾ। ਕਰਮਕਾਂਡੀ ਨੂੰ ਸਤਿਨਾਮ ਦਾ ਨਿਸ਼ਕਾਮ ਸਿਮਰਨ ਉਸ ਦੇ ਅੰਤঃਕਰਨ ਨੂੰ ਸ਼ੁੱਧ ਅਤੇ ਨਿਰਮਲ ਕਰ ਦਿੰਦਾ ਹੈ ਅਤੇ ਉਪਰੰਤ ਗਿਆਨ ਦੀ ਪ੍ਰਾਪਤੀ ਕਰਾ ਦਿੰਦਾ ਹੈ। ਸਤਿਨਾਮ ਦੇ ਨਾਮ ਵਿੱਚ ਬਹੁਤ ਸ਼ਕਤੀ ਹੈ। ਇਸ ਵਾਸਤੇ ਤੁਸੀਂ ਸਦਾ ਸਤਿਨਾਮ ਦਾ ਸਿਮਰਨ ਕਰਕੇ ਸੁੱਖਾਂ ਦੇ ਘਰ ਆਪਣੇ ਆਤਮ ਸਰੂਪ ਨੂੰ ਪ੍ਰਾਪਤ ਕਰੋ।
ਇੱਕ ਦਿਨ ਗੁਰੂ ਜੀ ਦੇ ਦੀਵਾਨ ਵਿੱਚ ਸਿੱਖੀ ਪ੍ਰਚਾਰ ਦੇ ਸੰਬੰਧ ਵਿੱਚ ਚਰਚਾ ਹੋ ਰਹੀ ਸੀ ਕਿ ਕੁਝ ਸਿੱਖਾਂ ਨੇ ਕਿਹਾ, ਮਹਾਰਾਜ, ਕਸ਼ਮੀਰ ਦੇ ਪੰਡਤ ਸਿੱਖੀ ਦਾ ਪ੍ਰਚਾਰ ਨਹੀਂ ਹੋਣ ਦਿੰਦੇ। ਉਹ ਕਹਿੰਦੇ ਹਨ ਕਿ gurbani ਇੱਕ ਪੁਰਸ਼ ਬਾਣੀ ਹੈ, ਇਸ ਦੇ ਪੜ੍ਹਨ ਸੁਣਨ ਨਾਲ ਕਿਸੇ ਦੀ ਕਲਿਆਣ ਨਹੀਂ ਹੋ ਸਕਦੀ, ਪਰੰਤੂ ਸੰਸਕ੍ਰਿਤ ਦੇਵ ਬਾਣੀ ਹੈ ਜੋ ਸਭ ਦੀ ਕਲਿਆਣ ਦਾਤਾ ਹੈ, ਇਹੀ ਪੜ੍ਹਨੀ ਅਤੇ ਸੁਣਨੀ ਫਲਦਾਇਕ ਹੈ। ਗੁਰੂ ਜੀ ਨੇ ਕਿਹਾ, ਇਹ ਗੱਲਾਂ ਸੁਣ ਕੇ ਮਾਧੋ ਸੋਢੀ ਨੂੰ ਆਖਿਆ ਕਿ ਮਾਧੋ ਜੀ, ਤੁਸੀਂ ਕਸ਼ਮੀਰ ਜਾਓ, ਤੁਹਾਡੀ ਰਸਨਾ ਵਿੱਚ ਮਿਠਾਸ ਅਤੇ ਸ਼ਕਤੀ ਹੈ, ਉੱਥੇ ਜਾ ਕੇ ਸਿੱਖੀ ਦਾ ਪ੍ਰਚਾਰ ਕਰੋ। ਮਾਧੋ ਨੇ ਕਿਹਾ, ਮਹਾਰਾਜ, ਉਹ ਲੋਕ ਕਰਮ ਕਾਂਡ ਵਿੱਚ ਫਸੇ ਹੋਏ ਹਨ, ਉਹ ਭਗਤੀ ਭਾਵ ਨੂੰ ਨਹੀਂ ਜਾਣਦੇ, ਉਹਨਾਂ ਵਿੱਚ ਸਿੱਖੀ ਪ੍ਰਚਾਰ ਹੋਣਾ ਕਠਿਨ ਹੈ। ਗੁਰੂ ਜੀ ਨੇ ਕਿਹਾ, ਤੁਹਾਡੀ ਰਸਨਾ ਵਿੱਚੋਂ ਅੰਮ੍ਰਿਤ ਵਰਸੇਗਾ, ਜਿਸ ਨਾਲ ਪੱਥਰ ਮਨ ਵੀ ਮੋਮ ਹੋ ਕੇ ਤੁਹਾਡੇ ਉਪਦੇਸ਼ ਨੂੰ ਗ੍ਰਹਿਣ ਕਰ ਲੈਣਗੇ। ਗੁਰੂ ਜੀ ਤੋਂ ਇਹ ਵਰ ਪ੍ਰਾਪਤੀ ਦੇ ਬਚਨ ਸੁਣ ਕੇ ਮਾਧੋ ਸੋਢੀ ਤਿਆਰ ਹੋ ਕੇ gurbani ਦੇ ਸ਼ਬਦਾਂ ਦੀ ਇੱਕ ਪੋਥੀ ਲੈ ਕੇ ਕਸ਼ਮੀਰ ਚਲਿਆ ਗਿਆ। ਉੱਥੇ ਇੱਕ ਪਿੰਡ ਵਿੱਚ ਡੇਰਾ ਕਰਕੇ ਜਦ ਸਿੱਖੀ ਦਾ ਪ੍ਰਚਾਰ ਕਰਨ ਲੱਗਾ ਤਾਂ ਕੁਝ ਪੰਡਤ ਇਕੱਠੇ ਹੋ ਕੇ ਉਸ ਪਾਸ ਆਏ। ਉਹਨਾਂ ਕਿਹਾ, ਸੰਸਕ੍ਰਿਤ ਦੇਵਤਿਆਂ ਦੀ ਬਾਣੀ ਹੈ, ਉਸ ਨੂੰ ਛੱਡ ਕੇ ਤੁਸੀਂ ਮਨੁੱਖ ਰਚਨਾ ਦੀ ਬਾਣੀ ਦਾ ਪ੍ਰਚਾਰ ਕਿਉਂ ਕਰਦੇ ਹੋ? ਇਸ ਨਾਲ ਕਿਸੇ ਦਾ ਉਧਾਰ ਨਹੀਂ ਹੋ ਸਕਦਾ। ਮਾਧੋ ਜੀ ਨੇ ਉਹਨਾਂ ਪੰਡਤਾਂ ਨੂੰ ਕਿਹਾ, ਹੁਣ ਜਦ ਸਾਰੇ ਲੋਕ ਇਸ ਸੰਸਕ੍ਰਿਤੀ ਬੋਲੀ ਨੂੰ ਸਮਝ ਨਹੀਂ ਸਕਦੇ ਤਾਂ ਤੁਸੀਂ ਇਸ ਦੇ ਅਰਥ ਕਰਕੇ ਭਾਖਾ ਵਿੱਚ ਹੀ ਲੋਕਾਂ ਨੂੰ ਸਮਝਾਉਂਦੇ ਹੋ। ਇਸ ਕਰਕੇ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਮ ਲੋਕਾਂ ਦੀ ਸਮਝ ਵਿੱਚ ਆਉਣ ਵਾਲੀ ਬੋਲੀ ਭਾਖਾ ਵਿੱਚ ਹੀ ਆਪਣੀ ਬਾਣੀ ਰਚਨਾ ਕੀਤੀ ਹੈ। ਤੁਸੀਂ ਵਿੱਦਿਆ ਤੇ ਜਾਤ ਦੇ ਹੰਕਾਰ ਕਰਕੇ ਆਪਣਾ ਜਨਮ ਨਿਸਫਲ ਨਾ ਕਰੋ। ਗੁਰੂ ਜੀ ਦੇ ਬਚਨਾਂ ਅਨੁਸਾਰ ਭਗਤੀ ਭਾਵ ਧਾਰਨ ਕਰੋ। ਧਰਮਸ਼ਾਲਾ ਬਣਾ ਕੇ ਸਤਸੰਗਤ ਅਤੇ ਸਤਿਨਾਮ ਦਾ ਸਿਮਰਨ ਕਰਕੇ ਆਪਣਾ ਜੀਵਨ ਸਫਲਾ ਕਰੋ। ਭਾਈ ਮਾਧੋ ਜੀ ਦੇ ਇਹ ਬਚਨ ਸੁਣ ਕੇ ਸਭ ਨੇ ਸਿੱਖੀ ਧਾਰਨ ਕਰ ਲਈ ਅਤੇ ਗੁਰੂ ਘਰ ਦੇ ਪ੍ਰੇਮੀ ਬਣ ਕੇ ਧਰਮਸ਼ਾਲਾ ਬਣਾ ਕੇ ਸਤਿਨਾਮ ਦਾ ਸਿਮਰਨ ਤੇ ਸਤਸੰਗਤ ਕਰਨ ਲੱਗ ਪਏ। ਭਾਈ ਮਾਧੋ ਜੀ ਦੀ ਇਸ ਕਰਨੀ ਉੱਤੇ ਗੁਰੂ ਅਰਜਨ ਦੇਵ ਜੀ ਬਹੁਤ ਪ੍ਰਸੰਨ ਹੋਏ। ਉਹਨਾਂ ਕਿਹਾ, ਸਤਸੰਗ ਕਰਕੇ ਨਾਮਹੀਨ ਬੇਮੁਖ ਵੀ ਸਤਿਨਾਮ ਦੇ ਸਿਮਰਨ ਵਿੱਚ ਲੱਗ ਕੇ ਭਗਤੀ ਭਾਵ ਵਾਲੇ ਗੁਰਮੁਖ ਹੋ ਗਏ। ਇੱਕ ਤਪਾ, ਜਿਸ ਦਾ ਨਾਮ ਹਰਬੰਸ ਸੀ, ਇੱਕ ਧਰਮਸ਼ਾਲਾ ਦੀ ਸੇਵਾ ਕਰਦਾ ਹੁੰਦਾ ਸੀ। ਆਏ ਸਿੱਖ ਯਾਤਰੂ ਦੀ ਹਰ ਪ੍ਰਕਾਰ ਖਾਣ ਪਾਣ ਦੀ ਸੇਵਾ ਬੜੇ ਪ੍ਰੇਮ ਨਾਲ ਕਰਦਾ ਸੀ ਅਤੇ ਧਰਮਸ਼ਾਲਾ ਨੂੰ ਬੜਾ ਸਾਫ਼ ਸੁਥਰਾ ਰੱਖਦਾ ਸੀ। ਅੰਮ੍ਰਿਤ ਵੇਲੇ ਉੱਠ ਕੇ ਸਭ ਨੂੰ ਇਸ਼ਨਾਨ ਕਰਾ ਕੇ ਫਿਰ ਆਰਾਮ ਕਰਕੇ gurbani ਪੜ੍ਹਦਾ ਸੀ।
ਇੱਕ ਦਿਨ ਹਰਬੰਸ ਤਪਾ ਭਾਈ ਗੁਰਦਾਸ ਜੀ ਦੀ ਬਾਣੀ ਬੜੇ ਪ੍ਰੇਮ ਨਾਲ ਪੜ੍ਹ ਰਿਹਾ ਸੀ। ਉਸ ਨੂੰ ਇਹ ਬਾਣੀ ਪੜ੍ਹਦਿਆਂ ਵੇਖ ਕੇ ਕੁਝ ਸਿੱਖਾਂ ਨੇ ਆਖਿਆ, ਤੂੰ gurbani ਕਿਉਂ ਨਹੀਂ ਪੜ੍ਹਦਾ? ਹੋਰਨਾਂ ਕਵੀਆਂ ਦੀ ਬਾਣੀ ਸਿੱਖਾਂ ਨੂੰ ਵਿਵਰਜਿਤ ਹੈ। ਸਿੱਖ ਲਈ ਸਤਿਗੁਰੂ ਜੀ ਦੀ ਬਾਣੀ ਪੜ੍ਹਨੀ ਹੀ ਉਚਿਤ ਹੈ। ਇਸ ਤਰ੍ਹਾਂ ਪਰਸਪਰ ਝਗੜਦੇ ਹੋਏ ਸਤਿਗੁਰੂ ਜੀ ਪਾਸ ਆਣ ਕੇ ਉਹਨਾਂ ਨੇ ਆਪਣਾ ਸਾਰਾ ਝਗੜਾ ਦਾ ਕਾਰਨ ਸੁਣਾਇਆ। ਗੁਰੂ ਜੀ ਨੇ ਉਹਨਾਂ ਦੀ ਗੱਲ ਸੁਣ ਕੇ ਕਿਹਾ, ਸਿੱਖ ਪ੍ਰੇਮਿਓ, ਜਿਸ ਬਾਣੀ ਵਿੱਚ ਗੁਰੂ ਜਸ ਦਾ ਵਰਣਨ ਹੋਵੇ, ਸਤਿਨਾਮ ਦੀ ਮਹਿਮਾ ਦਾ ਕਥਨ ਹੋਵੇ ਅਤੇ gurbani ਦੀ ਉਪਮਾ ਹੋਵੇ, ਉਹ ਪੜ੍ਹਨ ਯੋਗ ਹੈ। ਪਰੰਤੂ ਜਿਹੜੇ ਲੋਕ ਸਤਿਗੁਰ ਦੀ ਬਰਾਬਰੀ ਕਰਕੇ ਮਨਮਰਜ਼ੀ ਦੀ ਬਾਣੀ ਰਚਦੇ ਹਨ, ਉਹ ਤਿਆਗਣ ਯੋਗ ਹੈ। ਉਸ ਨੂੰ ਪੜ੍ਹਨਾ ਨਹੀਂ ਚਾਹੀਦਾ। ਉਸ ਨੂੰ ਪੜ੍ਹਨ ਨਾਲ ਸਿੱਖ ਦੀ ਬੁੱਧੀ ਵਿੱਚ ਫਰਕ ਪੈ ਜਾਵੇਗਾ। ਭਾਈ ਗੁਰਦਾਸ ਜੀ ਦੀ ਬਾਣੀ ਗੁਰੂ ਆਸ਼ੇ ਅਨੁਸਾਰ ਹੈ। ਇਸ ਨੂੰ ਪੜ੍ਹਨ ਨਾਲ ਸਿੱਖ ਦੇ ਹਿਰਦੇ ਵਿੱਚ ਗੁਰਮਤਿ ਦਾ ਪ੍ਰਕਾਸ਼ ਹੁੰਦਾ ਹੈ, ਸਤਿਗੁਰੂ ਜੀ ਉੱਤੇ ਸ਼ਰਧਾ ਬੱਝਦੀ ਹੈ। ਇਸ ਕਰਕੇ ਭਾਈ ਗੁਰਦਾਸ ਜੀ ਦੀ ਬਾਣੀ ਨੂੰ ਪ੍ਰੇਮ ਨਾਲ ਪੜ੍ਹੋ ਤੇ ਹੋਰਨਾਂ ਨੂੰ ਸੁਣਾਓ। ਇਸ ਦੇ ਪੜ੍ਹਨ ਸੁਣਨ ਨਾਲ ਸਿੱਖੀ ਪਰਪੱਕ ਹੋਵੇਗੀ। ਗੁਰੂ ਜੀ ਤੋਂ ਇਹ ਬਚਨ ਸੁਣ ਕੇ ਸਾਰੇ ਸਿੱਖ ਪ੍ਰਸੰਨ ਹੋ ਗਏ। ਇਸ ਤਰ੍ਹਾਂ ਰਾਮਦਾਸਪੁਰ ਵਿੱਚ ਗੁਰੂ ਜੀ ਦੇ ਪਾਸ ਅਨੇਕਾਂ ਸਿੱਖ ਆਣ ਕੇ ਆਪਣੇ ਸੰਸੇ ਦੂਰ ਕਰਕੇ ਅਤੇ ਨਾਮ ਦਾ ਉਪਦੇਸ਼ ਲੈ ਕੇ ਆਪਣਾ ਜਨਮ ਸਫਲਾ ਕਰਦੇ। ਇੱਕ ਦਿਨ ਗੁਰੂ ਜੀ ਨੇ ਆਪਣੇ ਨਾਨਕੇ ਪਰਿਵਾਰ ਨੂੰ ਮਿਲਣ ਵਾਸਤੇ ਗੋਇੰਦਵਾਲ ਜਾਣ ਦੀ ਤਿਆਰੀ ਕੀਤੀ। ਭਾਈ ਬੁੱਢਾ ਜੀ ਆਦਿ ਅਤੇ ਕੁਝ ਹੋਰ ਸਿੱਖਾਂ ਨੇ ਵੀ ਆਪ ਜੀ ਦੇ ਨਾਲ ਜਾਣ ਵਾਸਤੇ ਬੇਨਤੀ ਕੀਤੀ। ਗੁਰੂ ਜੀ ਮਾਤਾ ਗੰਗਾ ਜੀ ਨੂੰ ਇੱਥੇ ਹੀ ਛੱਡ ਗਏ ਅਤੇ ਆਪ ਸਿੱਖ ਸੇਵਕਾਂ ਨਾਲ ਅੰਮ੍ਰਿਤਸਰ ਤੋਂ ਚੱਲ ਕੇ ਜਦ ਕੁਝ ਕੋਹਾਂ ਤੇ ਗਏ ਤਾਂ ਉੱਥੇ ਆਪ ਜੀ ਪਾਣੀ ਦੀ ਛੱਪੜੀ ਪਾਸ ਬ੍ਰਿਛਾਂ ਦੇ ਝੁੰਡ ਹੇਠਾਂ ਇੱਕ ਸੁੰਦਰ ਸਥਾਨ ਵੇਖ ਕੇ ਠਹਿਰ ਗਏ। ਸਿੱਖਾਂ ਨੇ ਜਦ ਇੱਥੇ ਠਹਿਰਨ ਦਾ ਕਾਰਨ ਪੁੱਛਿਆ ਤਾਂ ਆਪ ਜੀ ਨੇ ਕਿਹਾ, ਇੱਥੇ ਇੱਕ ਤੀਰਥ ਪ੍ਰਗਟ ਹੋਵੇਗਾ, ਜਿਸ ਵਿੱਚ ਸ਼ਰਧਾ ਨਾਲ ਇਸ਼ਨਾਨ ਕਰਕੇ ਇਸਤਰੀ ਪੁਰਸ਼ ਮਨੋਕਾਮਨਾ ਪੂਰੀਆਂ ਕਰਨਗੇ ਅਤੇ ਅਨੇਕਾਂ ਸਰੀਰਕ ਰੋਗ ਦੂਰ ਹੋਣਗੇ। ਇਸ ਅਸਥਾਨ ਦੇ ਇੱਕ ਪਾਸੇ ਇੱਕ ਪਿੰਡ ਪਲਾਸੌਰ ਅਤੇ ਦੂਸਰੇ ਪਾਸੇ ਪਿੰਡ ਖਾਰਾ ਦੇ ਖੱਤਰੀਆਂ ਅਤੇ ਪਲਾਸੌਰ ਤੇ ਰੰਗੜਾਂ ਵਿੱਚ ਸਦਾ ਲੜਾਈ ਝਗੜਾ ਲੱਗਾ ਰਹਿੰਦਾ ਸੀ। ਇਹਨਾਂ ਦੋ ਪਿੰਡਾਂ ਦੇ ਲੋਕਾਂ ਨੂੰ ਸੱਦ ਕੇ ਗੁਰੂ ਜੀ ਨੇ ਕਿਹਾ, ਨਿੱਤ ਲੜਾਈ ਝਗੜਾ ਚੰਗਾ ਨਹੀਂ ਹੁੰਦਾ। ਤੁਸੀਂ ਸਾਨੂੰ ਗੁਰੂ ਘਰ ਨੂੰ ਕੁਝ ਜ਼ਮੀਨ ਮੁੱਲ ਦੇ ਦਿਓ। ਅਸੀਂ ਇੱਥੇ ਇੱਕ ਤੀਰਥ ਰਚਾਂਗੇ, ਜਿਸ ਦਾ ਸਭ ਨੂੰ ਲਾਭ ਹੋਵੇਗਾ। ਉਪਰੰਤ ਸਾਡੇ ਇੱਥੇ ਰਹਿਣ ਕਰਕੇ ਤੁਹਾਡੇ ਲੜਾਈ ਝਗੜੇ ਮਿਟ ਜਾਣਗੇ। ਇਹਨਾਂ ਦੋਹਾਂ ਪਿੰਡਾਂ ਦੇ ਲੋਕਾਂ ਨੇ ਗੁਰੂ ਜੀ ਦਾ ਬਚਨ ਮੰਨ ਕੇ 1,57,000 ਤੋਂ ਗੁਰੂ ਜੀ ਨੂੰ ਇਹ ਜ਼ਮੀਨ ਮੁੱਲ ਦੇ ਦਿੱਤੀ। ਜ਼ਮੀਨ ਖਰੀਦ ਕੇ ਗੁਰੂ ਜੀ ਨੇ ਸਰੋਵਰ ਦੀ ਤਿਆਰੀ ਵਾਸਤੇ ਸਾਰੇ ਸਿੱਖਾਂ ਅਤੇ ਮਸੰਦਾਂ ਨੂੰ ਆਗਿਆ ਕਰਕੇ 17 ਵਿਸਾਖ ਸੰਮਤ 1647 ਨੂੰ ਸਰੋਵਰ ਦੀ ਪੁਟਾਈ ਦਾ ਕੰਮ ਆਰੰਭ ਕਰ ਦਿੱਤਾ। ਸਰੋਵਰ ਨੂੰ ਸੰਪੂਰਨ ਕਰਕੇ ਆਪ ਜੀ ਨੇ ਸੰਮਤ 1653 ਵਿੱਚ ਤਰਨ ਤਾਰਨ ਨਗਰ ਦੀ ਨੀਂਹ ਰੱਖ ਦਿੱਤੀ। ਸਰੋਵਰ ਦੀ ਕਾਰ ਵਾਸਤੇ ਬਹੁਤ ਸਾਰੇ ਰਾਜ ਮਜ਼ਦੂਰ ਲਾ ਦਿੱਤੇ ਅਤੇ ਇੱਟਾਂ ਦੇ ਆਵੇ ਚਾੜ੍ਹ ਦਿੱਤੇ। ਦੂਰ ਦੂਰ ਦੇਸ਼ਾਂ ਬਲਖ, ਬੁਖਾਰੇ ਤੇ ਪਿਸ਼ਾਵਰ, ਪੋਠੋਹਾਰ, ਮੁਲਤਾਨ, ਸਿੰਧ ਆਦਿਕ ਅਤੇ ਹੋਰ ਦੱਖਣ ਦੇ ਢਾਕੇ, ਬੰਗਲੇ ਆਦਿ ਆਣ ਕੇ ਸੰਗਤਾਂ ਬਹੁਤ ਪ੍ਰੇਮ ਤੇ ਸ਼ਰਧਾ ਨਾਲ ਇਸ ਸੇਵਾ ਵਿੱਚ ਲੱਗੀਆਂ ਰਹਿੰਦੀਆਂ। ਇਹਨਾਂ ਸੇਵਾਦਾਰ ਤੇ ਸਿੱਖ ਸੇਵਕਾਂ ਵਾਸਤੇ ਗੁਰੂ ਕਾ ਅਤੁੱਟ ਲੰਗਰ ਲੱਗਾ ਰਹਿੰਦਾ ਸੀ। ਇਸ ਦੇ ਨੇੜੇ ਹੀ 2-2.5 ਕੋਹ ਤੇ ਇੱਕ ਤੁਰਕ ਹਾਕਮ ਨੂਰਦੀਨ ਦੇ ਪੁੱਤਰ ਅਮੀਰਦੀਨ ਆਪਣੇ ਪਿੰਡ ਨੂਰ ਦੀ ਇੱਕ ਸਰਾਂ, ਜਿਹੜੀ ਉਸ ਦੇ ਪਿਤਾ ਨੂਰਦੀਨ ਨੇ ਆਰੰਭ ਕੀਤੀ ਸੀ, ਬਣਵਾ ਰਿਹਾ ਸੀ। ਜਦ ਉਸ ਦੀਆਂ ਆਪਣੀਆਂ ਇੱਟਾਂ ਮੁੱਕ ਗਈਆਂ ਤਾਂ ਉਸਨੇ ਗੁਰੂ ਸਾਹਿਬ ਦੇ ਚੜ੍ਹਾਏ ਹੋਏ ਆਵਿਆਂ ਤੋਂ ਇੱਟਾਂ ਚੁੱਕ ਕੇ ਸਰਾਂ ਨੂੰ ਲਾ ਲਈਆਂ ਅਤੇ ਕੁਝ ਆਪਣੇ ਮਕਾਨਾਂ ਦੇ ਬਣਾਉਣ ਵਿੱਚ ਵਰਤ ਲਈਆਂ। ਗੁਰੂ ਜੀ ਉਸ ਦੀ ਇਹ ਜ਼ਬਰਦਸਤੀ ਵੇਖ ਕੇ ਆਪਣਾ ਸਾਮਾਨ ਲੈ ਕੇ ਗੁੱਸੇ ਵਿੱਚ ਅੰਮ੍ਰਿਤਸਰ ਆ ਗਏ। ਜਦ ਅਮੀਰਦੀਨ ਨੂੰ ਇਸ ਗੱਲ ਦਾ ਪਤਾ ਲੱਗਾ ਕਿ ਗੁਰੂ ਜੀ ਗੁੱਸੇ ਨਾਲ ਤਾਲ ਦਾ ਕੰਮ ਛੱਡ ਕੇ ਚਲੇ ਗਏ ਹਨ, ਤਾਂ ਉਸਨੇ ਆਪਣਾ ਆਦਮੀ ਭੇਜ ਕੇ ਗੁਰੂ ਜੀ ਨੂੰ ਬੇਨਤੀ ਕੀਤੀ, ਮੇਰੀ ਸਰਾਂ ਦੀ ਉਸਾਰੀ ਦੇ ਕੰਮ ਵਿੱਚ ਇੱਟਾਂ ਦੀ ਥੁੜ ਕਰਕੇ ਜਿਹੜੀਆਂ ਇੱਟਾਂ ਮੈਂ ਤੁਹਾਡੀਆਂ ਵਰਤ ਲਈਆਂ ਹਨ, ਉਹਨਾਂ ਦਾ ਮੁੱਲ ਮੈਂ ਤੁਹਾਨੂੰ ਦਿੰਦਾ ਹਾਂ। ਤੁਸੀਂ ਹੋਰ ਆਵਾ ਚੜ੍ਹਾ ਕੇ ਆਪਣਾ ਤਾਲ ਦਾ ਕੰਮ ਸੰਪੂਰਨ ਕਰ ਲਵੋ, ਫਿਰ ਮੈਂ ਆਪ ਜੀ ਦੀਆਂ ਇੱਟਾਂ ਕਦੀ ਨਹੀਂ ਲਵਾਂਗਾ। ਗੁਰੂ ਜੀ ਨੇ ਉੱਤਰ ਦਿੱਤਾ ਕਿ ਜਿਸ ਜ਼ੋਰਾਵਰੀ ਦੇ ਮੁੱਲ ਨਾਲ ਤੁਸਾਂ ਨੇ ਸਾਡੇ ਪਾਸੋਂ ਇੱਟਾਂ ਲਈਆਂ ਹਨ, ਉਸੇ ਮੁੱਲ ਨਾਲ ਹੀ ਸਾਡੇ ਸਿੱਖ ਤੁਹਾਡੇ ਪਾਸੋਂ ਇੱਟਾਂ ਲੈ ਕੇ ਸਰੋਵਰ ਨੂੰ ਪੱਕਿਆਂ ਕਰਨਗੇ। ਇਸ ਸਮੇਂ ਅਸੀਂ ਹੋਰ ਆਵੇ ਨਹੀਂ ਚੜ੍ਹਾਉਣਾ ਚਾਹੁੰਦੇ। ਇੱਕ ਦਿਨ ਇੱਕ ਸਿੱਖ ਭਾਈ ਗੁਰਮੁਖ ਨੇ ਹੱਥ ਜੋੜ ਕੇ ਗੁਰੂ ਜੀ ਅੱਗੇ ਬੇਨਤੀ ਕੀਤੀ, ਮਹਾਰਾਜ, ਮੈਨੂੰ ਕਿਸੇ ਆਪਣੇ ਉਸ ਸਿੱਖ ਦੇ ਦਰਸ਼ਨ ਕਰਾਓ ਜਿਹੜਾ ਪਰਮੇਸ਼ਵਰ ਦਾ ਭਾਣਾ ਮੰਨਣ ਵਾਲਾ ਹੋਵੇ। ਗੁਰੂ ਜੀ ਨੇ ਕਿਹਾ, ਭਾਈ, ਜੇ ਤੂੰ ਐਸਾ ਸਿੱਖ ਵੇਖਣਾ ਚਾਹੁੰਦਾ ਹੈ ਤਾਂ ਗੁਜਰਾਤ ਸ਼ਹਿਰ ਵਿੱਚ ਭਾਈ ਭਿਖਾਰੀ ਪਾਸ ਚਲਿਆ ਜਾ। ਗੁਰੂ ਜੀ ਦਾ ਬਚਨ ਮੰਨ ਕੇ ਭਾਈ ਗੁਰਮੁਖ ਗੁਜਰਾਤ ਸ਼ਹਿਰ ਵਿੱਚ ਭਾਈ ਭਿਖਾਰੀ ਦਾ ਘਰ ਪੁੱਛ ਕੇ ਉਸ ਦੇ ਘਰ ਚਲਿਆ ਗਿਆ। ਭਾਈ ਭਿਖਾਰੀ ਦੇ ਲੜਕੇ ਦਾ ਵਿਆਹ ਸੀ, ਜਿਸ ਕਰਕੇ ਘਰ ਵਿੱਚ ਹਰ ਪ੍ਰਕਾਰ ਦੀਆਂ ਖੁਸ਼ੀਆਂ ਤੇ ਤਿਆਰੀਆਂ ਹੋ ਰਹੀਆਂ ਸਨ। ਪਰ ਭਾਈ ਭਿਖਾਰੀ ਆਪ ਇੱਕ ਪਾਸੇ ਬੈਠ ਕੇ ਪੁਰਾਣੀਆਂ ਤੱਪੜੀਆਂ ਸਿਉਂ ਰਿਹਾ ਸੀ। ਗੁਰਮੁਖ ਨੇ ਪੁੱਛਿਆ, ਭਾਈ ਜੀ, ਇਹ ਪੁਰਾਣੀਆਂ ਤੱਪੜੀਆਂ ਵਿਆਹ ਦੇ ਸਮੇਂ ਕਿਉਂ ਸਿਉਂ ਰਹੇ ਹੋ? ਭਿਖਾਰੀ ਨੇ ਕਿਹਾ ਕਿ ਇਸ ਦਾ ਨਿਰਣਾ ਤੈਨੂੰ ਫਿਰ ਦੱਸਾਂਗਾ। ਗੁਰਮੁਖ ਬੜਾ ਹੈਰਾਨ ਸੀ ਕਿ ਇਹ ਚੰਗਾ ਗੁਰੂ ਕਾ ਭਾਣਾ ਮੰਨਣ ਵਾਲਾ ਸਿੱਖ ਹੈ। ਜਿਵੇਂ ਗੁਰੂ ਜੀ ਨੇ ਦੱਸਿਆ, ਜੋ ਆਪਣੇ ਘਰ ਦੇ ਧੰਦਿਆਂ ਵਿੱਚ ਹੀ ਗਲਤਾਨ ਹੈ, ਇਹ ਭਗਤੀ ਕਿਹੜੇ ਵੇਲੇ ਕਰਦਾ ਹੋਵੇਗਾ ਤੇ ਭਾਣਾ ਕਿਵੇਂ ਮੰਨਦਾ ਹੋਵੇਗਾ। ਦੂਸਰੇ ਦਿਨ ਭਿਖਾਰੀ ਆਪਣੇ ਲੜਕੇ ਦੀ ਜੰਨ ਲੈ ਕੇ ਬੜੇ ਬਾਜੇ ਗਾਜਿਆਂ ਤੇ ਉਤਸ਼ਾਹ ਨਾਲ ਚੜ੍ਹਿਆ। ਲੜਕੀ ਵਾਲਿਆਂ ਦੇ ਘਰ ਢੁੱਕ ਕੇ ਲੜਕੇ ਨੂੰ ਵਿਆਹ ਕੇ ਨੂੰਹ ਨੂੰ ਘਰ ਲੈ ਆਇਆ। ਸਮੇਂ ਅਨੁਸਾਰ ਸਭ ਖੁਸ਼ੀਆਂ ਤੇ ਮੰਗਲਚਾਰ ਕੀਤੇ। ਜਦ 2 ਦਿਨ ਇਸ ਤਰ੍ਹਾਂ ਬੀਤ ਗਏ ਤਾਂ ਸੱਜ ਵਿਆਹੇ ਲੜਕੇ ਦੀ ਸੂਲ ਨਾਲ ਮੌਤ ਹੋ ਗਈ। ਸਵੇਰੇ ਭਾਈ ਭਿਖਾਰੀ ਨੇ ਬਿਨਾਂ ਕਿਸੇ ਸੋਗ ਰੋਗ ਦੇ ਲੜਕੇ ਦਾ ਸੰਸਕਾਰ ਕਰ ਦਿੱਤਾ ਅਤੇ ਘਰ ਆਣ ਕੇ ਉਹੀ ਤੱਪੜੀਆਂ ਜਿਹੜੀਆਂ ਭਾਈ ਜੀ ਵਿਆਹ ਤੋਂ ਪਹਿਲਾਂ ਗੰਢ ਤੁੱਪ ਰਹੇ ਸਨ, ਸੋਗ ਕਰਨ ਵਾਲਿਆਂ ਦੇ ਬੈਠਣ ਵਾਸਤੇ ਵਿਛਾ ਦਿੱਤੀਆਂ। ਇਹ ਸਭ ਕੁਝ ਵੇਖ ਕੇ ਇਕਾਂਤ ਸਮੇਂ ਗੁਰਮੁਖ ਨੇ ਭਾਈ ਭਿਖਾਰੀ ਨੂੰ ਪੁੱਛਿਆ, ਭਾਈ ਜੀ, ਜੇ ਤੁਹਾਨੂੰ ਪਤਾ ਸੀ ਕਿ ਲੜਕੇ ਦੀ ਮੌਤ ਹੋ ਜਾਣੀ ਹੈ ਤਾਂ ਫਿਰ ਤੁਸਾਂ ਇਸ ਦੀ ਸ਼ਾਦੀ ਕਿਉਂ ਕੀਤੀ? ਐਨਾ ਉਤਸ਼ਾਹ ਕੀਤਾ, ਧਨ ਖਰਚ ਕੀਤਾ, ਫਿਰ ਲੜਕੀ ਨੂੰ ਵਿਆਹ ਕੇ ਉਸਨੂੰ ਕਿਉਂ ਦੁਖੀ ਕੀਤਾ? ਜੇ ਸ਼ਕਤੀ ਹੈ ਸੀ ਤਾਂ ਫਿਰ ਗੁਰੂ ਜੀ ਤੋਂ ਆਪਣੇ ਲੜਕੇ ਦੀ ਉਮਰ ਹੋਰ ਮੰਗ ਲੈਣੀ ਸੀ, ਜਿਸ ਨਾਲ ਇੰਨਾ ਕਲੇਸ਼ ਨਾ ਹੁੰਦਾ। ਗੁਰਮੁਖ ਦੀਆਂ ਸਭ ਗੱਲਾਂ ਸੁਣ ਕੇ ਭਿਖਾਰੀ ਨੇ ਕਿਹਾ, ਜਿਹੜਾ ਆਪਣੀ ਸ਼ਕਤੀ ਜਾਂ ਯਾਚਨਾ ਨਾਲ ਪਰਮੇਸ਼ਵਰ ਦੇ ਭਾਣੇ ਨੂੰ ਮੇਟਣਾ ਚਾਹੁੰਦਾ ਹੈ, ਉਹ ਪਾਪੀ ਹੈ ਤੇ ਪਾਪ ਕਰਦਾ ਹੈ। ਉਸਨੂੰ ਇਸ ਪਾਪ ਦਾ ਫਲ ਭੋਗਣਾ ਪੈਂਦਾ ਹੈ। ਪਰਮਾਤਮਾ ਕਰਮਾਂ ਤੋਂ ਬਿਨਾਂ ਕਿਸੇ ਨੂੰ ਦੁੱਖ ਸੁੱਖ ਨਹੀਂ ਦਿੰਦਾ। ਇਹ ਵਿਚਾਰ ਕਰਕੇ ਜਿਹੜਾ ਉਸਦੇ ਭਾਣੇ ਵਿੱਚ ਰਾਜੀ ਰਹਿੰਦਾ ਹੈ, ਉਹ ਦੁੱਖ ਸੁੱਖ ਸਮੇਂ ਸਦਾ ਪ੍ਰਸੰਨ ਰਹਿੰਦਾ ਹੈ। ਪਰੰਤੂ ਮਨਮੁਖ ਦੁੱਖ ਸਮੇਂ ਪ੍ਰਭੂ ਦੀ ਨਿੰਦਿਆ ਕਰਦਾ ਹੈ ਅਤੇ ਸੁੱਖ ਸਮੇਂ ਪ੍ਰਸੰਨ ਰਹਿੰਦਾ ਹੈ। ਸੋ ਮੇਰੇ ਪੁੱਤਰ ਅਤੇ ਨੂੰਹ ਨੇ ਜੈਸੇ ਕਰਮ ਕੀਤੇ ਸਨ, ਉਹਨਾਂ ਅਨੁਸਾਰ ਉਹਨਾਂ ਨੂੰ ਫਲ ਮਿਲਿਆ ਹੈ। ਉਪਰੰਤ ਭਾਈ ਭਿਖਾਰੀ ਨੇ ਕਿਹਾ, ਹੇ ਭਾਈ ਗੁਰਮੁਖ, ਭਾਣਾ ਮੰਨਣ ਕਰਕੇ ਮਨ ਨੂੰ ਟਿਕਾਉਣਾ, ਸਤਿਨਾਮ ਦਾ ਸਿਮਰਨ ਕਰਨਾ ਅਤੇ ਤਨ ਹੰਤਾ ਨੂੰ ਤਿਆਗਣਾ, ਇਹੀ ਮੁਕਤੀ ਦੇ ਤਿੰਨ ਸਾਧਨ ਹਨ। ਇਹ ਬਚਨ ਸੁਣ ਕੇ ਗੁਰਮੁਖ ਨੇ ਭਾਈ ਭਿਖਾਰੀ ਨੂੰ ਨਮਸਕਾਰ ਕਰਕੇ ਧੰਨ ਧੰਨ ਆਖਿਆ ਅਤੇ ਆਗਿਆ ਲੈ ਕੇ ਵਾਪਿਸ ਅੰਮ੍ਰਿਤਸਰ ਸਤਿਗੁਰੂ ਜੀ ਪਾਸ ਆ ਗਿਆ। ਗੁਰੂ ਜੀ ਨੇ ਪੁੱਛਿਆ, ਭਾਈ ਗੁਰਮੁਖਾ, ਜੈਸਾ ਸਿੱਖ ਵੇਖਣਾ ਚਾਹੁੰਦਾ ਸੀ ਉਹੀ ਵੇਖਿਆ ਹੈ ਕਿ ਨਹੀਂ? ਤਦ ਗੁਰਮੁਖ ਨੇ ਕਿਹਾ, ਮਹਾਰਾਜ, ਭਾਈ ਭਿਖਾਰੀ ਦੀ ਮਹਿਮਾ ਕਥਨ ਨਹੀਂ ਕੀਤੀ ਜਾ ਸਕਦੀ। ਉਹ ਦੁੱਖ ਵਿੱਚ ਸਦਾ ਅਡੋਲ ਅਤੇ ਮਾਇਆ ਤੋਂ ਨਿਰਲੇਪ ਰਹਿਣ ਵਾਲਾ ਹੈ।